ਤਰਨਤਾਰਨ ਦੇ ਚੰਬਾ ਕਲਾਂ 'ਚ ਜ਼ਮੀਨੀ ਝਗੜੇ ਦੌਰਾਨ ਨੌਜਵਾਨ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ, ਭਰਾ ਗੰਭੀਰ ਰੂਪ ਵਿੱਚ ਜ਼ਖਮੀ, ਗੋਲੀਆਂ ਚਲਾਉਣ ਵਾਲੇ ਦੀ ਸੀਸੀਟੀਵੀ ਆਈ ਸਾਹਮਣੇ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਹਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚੰਬਾ ਕਲਾਂ ਜੀ।
ਇਹ ਜਿੱਥੇ ਨੌਜਵਾਨਾਂ ਦੀ ਗੋਲੀ ਚੱਲ ਕੇ ਇੱਕ ਦੀ ਮੌਤ ਹੋਈ, ਇੱਕ ਜ਼ਖਮੀ ਹੈ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਗੱਲਬਾਤ ਹੋਈ ਸਰ?
ਇਹ ਜ਼ਮੀਨ ਦਾ ਥੋੜ੍ਹਾ ਜਿਹਾ ਝਗੜਾ ਸੀ, ਝਗੜੇ ਤੋਂ ਲੈ ਕੇ ਤੇ ਮੌਕੇ ਤੇ ਮੈਂ ਜਦ ਗੋਲੀ ਚਲਾਈ ਇਹਨਾਂ। ਹਾਂਜੀ।
ਕਿਹਨਾਂ ਵੱਲੋਂ ਗੋਲੀ ਚਲਾਈ ਗਈ?
ਇਹ ਗੋਲੀ ਚਲਾਈ ਨਿਸ਼ਾਨ ਸਿੰਘ ਨੇ ਤੇ ਕਾਹ ਸਿੰਘ ਨੇ, ਇਹਨਾਂ ਦੋਨਾਂ ਨੇ ਗੋਲੀ ਚਲਾਈ ਤੇ ਤੀਜੇ ਦੇ ਨਾਲ ਰਫਲ ਹੈਗੀ ਇੱਕ ਦੇ ਤੇ ਉਹਨੇ ਨਹੀਂ ਅਜੇ ਚਲਾਈ, ਤੇ ਬਾਕੀ ਜਿਹੜੇ ਬੰਦੇ ਸੀ ਛੋਟੇ ਵਾਲੇ ਸੀ ਇਹਨਾਂ ਦੇ ਨਾਲ ਤੇ ਦਾਤਰਾਂ ਵਾਲੇ।
ਜਿਹੜੇ ਨੌਜਵਾਨ ਦੀ ਮੌਤ ਹੋਈ ਇਹਦਾ ਕੀ ਨਾਂ?
ਇਹਦਾ ਨਾਮ ਸ਼ਮਸ਼ੇਰ ਸਿੰਘ।
ਤੇ ਜਿਹੜਾ ਜ਼ਖਮੀ ਆ?
ਉਹਦਾ ਨਾਮ ਦਵਿੰਦਰ ਸਿੰਘ।
ਤੇ ਪੁਲਿਸ ਆਈ ਮੌਕਾ ਵੇਖਣ?
ਪੁਲਿਸ ਆਈ ਮੌਕਾ ਵੇਖਣ, ਰਾਤ ਨੂੰ ਉੱਥੇ ਹੀ ਮੈਂ ਉਦੋਂ ਮੌਕਾ ਵੇਖਣ ਆਈ। ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ ਕੋਈ ਪ੍ਰਸ਼ਾਸਨ ਨੇ?
ਨਹੀਂ, ਅਜੇ ਤਾਈਂ ਕਾਰਵਾਈ ਕੋਈ ਨਹੀਂ ਕੀਤੀ। ਹਾਂਜੀ।
ਕਿੰਨੇ ਦਿਨ ਹੋ ਗਏ ਡੈਥ ਹੋਈ ਨੌਜਵਾਨ ਦੀ?
ਇਹ ਪਰਸੋਂ ਦੀ ਹੋਈ ਆ, ਪਰਸੋਂ ਸ਼ਾਮਾਂ ਦੀ। ਹਾਂ ਹਾਂ, ਪਹਿਲੇ
ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਕੋਈ ਗ੍ਰਿਫਤਾਰ ਕੀਤਾ ਬੰਦਾ?
ਇਹ ਗ੍ਰਿਫਤਾਰ ਅਜੇ ਤਾਂ ਨਹੀਂ ਕੋਈ ਕੀਤਾ ਤੇ ਪਰਚਾ ਦਰਜ ਕੀਤਾ ਵਾ, ਬੰਦਾ ਨਹੀਂ ਕੋਈ ਗ੍ਰਿਫਤਾਰ ਕੀਤਾ।
ਹੁਣ ਨੌਜਵਾਨ ਦਾ ਸੰਸਕਾਰ ਨਹੀਂ ਹਾਲੇ ਤੱਕ ਕੀਤਾ ਗਿਆ, ਕੀ ਮੰਗ ਕਰਦੇ ਜੀ?
ਇਹੋ ਮੰਗ ਕਰਦੇ ਹਾਂ ਕਿ ਜੇ ਉਹ ਬੰਦੇ ਫੜੇ ਜਾਣ ਤੇ ਅਸੀਂ ਸੰਸਕਾਰ ਕਰ ਦਾਂਗੇ। ਹਾਂਜੀ, ਤੇ ਨਹੀਂ ਤੇ ਅਸੀਂ ਉਹਨਾਂ ਚਿਰ ਰੱਖਾਂਗੇ। ਹਾਂਜੀ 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 ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਗੁਰਜੰਟ ਸਿੰਘ, ਸਰਪੰਚ, ਮੈਂ ਚੰਬਾ ਕਲਾਂ ਹਵੇਲੀਆਂ ਦਾ ਮੌਜੂਦਾ।
ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਦੀ ਇੱਕ ਦੀ ਮੌਤ ਹੋ ਗਈ ਗੋਲੀਆਂ ਦੇ ਨਾਲ, ਦੂਜਾ ਜ਼ਖਮੀ ਹੈ ਜੀ?
ਭਾਈ ਅਸੀਂ ਤਕਰੀਬਨ 4-5 ਦਿਨ ਪਹਿਲਾਂ ਇਹਨਾਂ ਨੂੰ ਮਤਲਬ ਕਿ ਇਹ ਵਾਕਾ ਹੋਣ ਤੋਂ ਅਸੀਂ ਇਹਨਾਂ ਨੂੰ ਭਾਉਂਦੇ ਵੀ ਰਹੇ ਵੀ ਚਲੋ ਤੁਹਾਡਾ ਕੋਈ ਵਿਆਹ ਕਰਾ ਦਿੰਦੇ ਆ। ਚਲੋ ਇਹਨਾਂ ਦੀ ਨਹੀਂ ਸਹਿਮਤੀ ਬਣੀ ਤੇ ਜਿਸ ਮਤਲਬ ਕਿ ਉੱਦਣ ਵੀ ਇਹਨਾਂ ਨੂੰ ਆਖਦੇ ਰਹੇ ਵੀ ਨਹੀਂ ਕੋਈ ਲੜਨਾ ਨਹੀਂ ਗਾ ਤੇ ਤੁਹਾਡਾ ਵਿਆਹ ਵਿਵਾਹ ਕਰਾਉਂਦੇ ਆ, ਪਰ ਨਹੀਂ, ਫਿਰ ਇਹਨਾਂ ਨੇ ਮਤਲਬ ਕਿ ਆ ਵਿੱਚ ਆ ਕੇ ਉੱਥੇ ਭਿੜ ਗਏ ਦੋਵੇਂ ਘਰ ਤੇ ਬਹੁਤ ਮਾੜਾ ਆ ਪਰਿਵਾਰ, ਧੱਕਾ ਹੋ ਗਿਆ। ਗਰੀਬ ਪਰਿਵਾਰ ਸੀਗਾ, ਚਲੋ ਆਪਦਾ ਕਰਦੇ ਸੀ ਗੁਜ਼ਾਰਾ। ਹਾਂਜੀ।
ਸਰਪੰਚ ਸਾਹਿਬ, ਗੱਲ ਕੀਤੀ ਜਾਵੇ ਲਗਾਤਾਰ ਦਿਨ ਦਿਹਾੜੇ ਗੋਲੀਆਂ ਨਾਲ ਹੱਤਿਆ ਕੀਤੀ ਜਾਂਦੀ ਹੈ, ਕੀ ਕਾਰਨ ਜਾਪਦਾ ਜਿਹੜਾ ਕਿ ਇਹ ਜਿਹੜੀ ਗੁੰਡਾਗਰਦੀ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ?
ਚਲੋ ਭਾਈ ਉਹ ਚੀਜ਼ ਇੱਕ ਵੱਖਰੀ ਆ ਗੁੰਡਾਗਰਦੀ, ਇਹ ਜ਼ਮੀਨੀ ਵਿਵਾਦ ਸੀ ਆ, ਚਲੋ ਇਹ ਵੱਖਰੀ ਆ, ਉਹ ਚੀਜ਼ ਇੱਕ ਵੱਖਰੀ ਆ ਜਾਂਦੀ ਆ। ਗੁੰਡਾਗਰਦੀ ਜਿਹੜੀ ਉਹ ਮਤਲਬ ਕਿ ਚਲੋ ਨੌਜਵਾਨ ਇਸ ਤਰ੍ਹਾਂ ਭੜਕੇ ਹੋਏ ਉਹ ਵੱਖਰੀ ਚੀਜ਼ ਆ, ਇਹ ਇੱਕ ਵੱਖਰੀ, ਮਤਲਬ ਕਿ ਉਹਨਾਂ ਨੂੰ ਆਪਸ ਵਿੱਚ ਨਹੀਂ ਇਹਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ।
ਜੀ।
ਹਾਂਜੀ ਹਾਂਜੀ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਮੌਕਾ ਦੇਖਿਆ ਗਿਆ ਕਿ?
ਹਾਂਜੀ, ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾ ਰਿਹਾ, ਹਾਂਜੀ, ਰੇਡ ਕਰ ਰਿਹਾ ਵਾ। ਹਾਂਜੀ, ਪਰਚਾ ਆਨਲਾਈਨ ਹੋ ਗਿਆ ਜਿੰਨੇ ਵੀ ਮਤਲਬ ਕਿ ਇਹਨਾਂ ਨੇ ਦੱਸੇ ਸੀਗੇ।
ਜੀ।
ਹਾਂਜੀ।
ਪਰ ਪਰਿਵਾਰ ਮੈਂਬਰਾਂ ਵੱਲੋਂ ਆਖੀ ਆਈ ਕਿ ਹੁਣ ਤੱਕ ਬੰਦੇ ਨਹੀਂ ਅਰੈਸਟ ਕੀਤੇ ਗਏ।
ਐਸਐਸਓ ਸਾਹਿਬ ਨੇ ਹੁਣੇ ਮਤਲਬ ਕਿ ਕਾਂਡੇ ਸੀ ਫੋਨ, ਉਹ ਕਹਿੰਦੇ ਵੀ ਜਿੱਥੇ ਵੀ ਸਾਨੂੰ ਇਹ ਕਹਿ ਰਹੇ ਆ ਅਸੀਂ ਹੁਣ ਇਹ ਪਤਾ ਨਹੀਂ ਪਿੰਡ ਆਪਣੇ ਪ੍ਰਿੰਗੜੀ ਕਹਿੰਦਾ ਨਾ ਕਿਹਾ ਸੀਗਾ, ਕਹਿੰਦਾ ਉੱਥੇ ਰੇਡ ਕੀਤੀ ਨਹੀਂ ਬੰਦੇ ਉੱਥੇ ਪਾਏ ਗਏ ਤੇ ਬਾਕੀ ਕੋਈ ਗੱਲ ਨਹੀਂ, ਕਹਿੰਦੇ ਆਪਣਾ ਜ਼ੋਰ ਲਾ ਰਹੇ ਆ ਪੂਰਾ। ਹਾਂਜੀ।
ਠੀਕ ਹੈ।
ਹਾਂਜੀ, ਕੀ ਨਾਂ ਜੀ?
ਮੇਰਾ ਸਵਿੰਦਰ ਸਿੰਘ ਜੀ, ਸਰਪੰਚ ਚੰਬਾ ਕਲਾਂ।
ਮੌਜੂਦਾ ਸਰਪੰਚ?
ਹਾਂਜੀ, ਮੌਜੂਦਾ ਸਰਪੰਚ ਹੈ ਜੀ।
ਕੀ ਕਹਿਣਾ ਚਾਹੋਗੇ, ਪਿੰਡ ਦਾ ਨੌਜਵਾਨ ਦਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ?
ਗੋਲੀ ਤੇ ਥੋੜ੍ਹਾ ਜਿਹਾ ਇਹਨਾਂ ਦਾ ਜ਼ਮੀਨੀ ਦਾ ਵਿਵਾਦ ਸੀ ਹੀ ਤੇ ਅਸੀਂ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਹਫ਼ਤਾ ਲਾਇਆ ਸੀ ਰਾਜੀਨਾਮਾ ਵੀ ਕਰਾਉਣ ਨੂੰ, ਪਰ ਹਾਲਾਤ ਹੀ ਇਹੋ ਜਿਹੇ ਬਣ ਗਏ, ਦੋਵੇਂ ਜਾ ਕੇ ਤੋਂ ਭਿੜ ਗਏ ਜਦੋਂ ਤੇ ਨੁਕਸਾਨ ਹੋ ਗਿਆ, ਗੋਲੀ ਚੱਲ ਗਈ ਤੇ ਸ਼ਮਸ਼ੇਰ ਸਿੰਘ ਵਿਚਾਰਾ ਉਹਦੇ ਮੌਤ ਹੋ ਗਈ ਆ, ਦਵਿੰਦਰ ਸਿੰਘ ਹਸਪਤਾਲ ਜ਼ਖਮੀ ਆ, ਉਹਦੇ ਵੀ ਗੋਲੀ ਲੱਗੀ ਹੋਈ ਹੈ।
ਪਰਿਵਾਰ ਦੀ ਮੰਗ ਹੈ ਵੀ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ, ਤਾਂ ਤੁਹਾਡਾ ਪੰਚਾਇਤ ਵੱਲੋਂ ਕੀ ਸਾਥ ਹੋਊਗਾ ਜੀ?
ਚਲੋ ਕੋਈ ਨਹੀਂ, ਅਸੀਂ ਤੇ ਨਾਲ ਇਹਨਾਂ ਪਰਿਵਾਰ ਦੇ ਨਾਲ ਅਸੀਂ ਸਾਥ ਦੇਣਾ ਹੀ, ਪੁਲਿਸ ਨੂੰ ਕਹਿੰਦੇ ਵੀ ਬੰਦੇ ਟਰੇਸ ਕਰੋ ਨਹੀਂ ਹਨਾ। ਸੰਸਕਾਰ ਵੀ ਅਸੀਂ ਚਾਹੁੰਦੇ ਵੀ ਚਲੋ ਕਰੀਏ ਪਰ ਰਲ ਮਿਲ ਕੇ ਜਿਤਨਾ ਵੀ ਹੈ ਨਾ, ਬਾਕੀ ਅਸੀਂ ਪਰਿਵਾਰ ਦੇ ਨਾਲ ਜੋ ਪਰਿਵਾਰ ਦਾ ਨਾ ਕੰਮ ਹੈ।
ਇੱਕ ਮਿੰਟ। ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ।
ਕਿਹੜਾ ਪਿੰਡ ਹੈ ਜੀ?
Chamba.
ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਬੇਟਿਆਂ ਨੂੰ ਗੋਲੀਆਂ ਮਾਰੀਆਂ ਗਈਆਂ?
ਮੇਰੇ ਪੁੱਤ ਨੂੰ ਇੱਕ ਨੂੰ ਗੋਲੀ ਮਾਰ ਕੇ ਹੀ ਮਾਰਤਾ, ਦੂਜੇ ਨੂੰ ਵੀ ਮਾਰ ਕੇ ਅੰਦਰ ਸੁੱਟ ਦੇਣਾ।
ਹੂੰ ਹੂੰ
ਉਹ ਹਸਪਤਾਲ ਦਾਖਲ ਕੀਤਾ ਤੇ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ ਹੀ ਖਤਰਾ।
ਹੂੰ ਹੂੰ ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਕੀ ਦੱਸਾਂ ਗਾੜੀਆਂ।
ਉਤਰੇ ਤੁਰੇ ਜਾਂਦੇ ਨੂੰ ਮਾਰ।
ਇਹ ਉੱਦਾਂ ਹੀ ਮੰਡ ਨੂੰ ਜਾਂਦੇ ਸੀ, ਮੰਡ ਨੂੰ ਜਾਂਦੇ ਗੋਲੀਆਂ ਮਾਰਤੀਆਂ ਨੇ। ਮੰਡ ਨੂੰ ਤੁਰੇ ਜਾਂਦੇ ਨੇ ਗੋਲੀਆਂ ਮਾਰਤੀਆਂ, ਇਹਦੇ ਕੋਲ ਕੁਛ ਵੀ ਨਹੀਂ ਹੈਗਾ।
ਹੂੰ ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਦੇਵਰ ਆ।
ਤੇ ਜਿਹੜੇ ਜ਼ਖਮੀ ਹੋਏ ਤੁਹਾਡੇ?
ਉਹ ਮੇਰੇ ਪਤੀ ਆ।
ਕੀ ਗੱਲਬਾਤ ਹੋਈ, ਕਿਉਂ ਗੋਲੀਆਂ ਮਾਰੀਆਂ ਗਈਆਂ ਇਹਨਾਂ ਦੇ?
ਇਹਨਾਂ ਦੇ ਆਪਸੀ ਰੰਜਿਸ਼ ਤੋਂ ਹੀ ਪਿੱਛੇ ਉਹਨਾਂ ਦੀ ਲਾਗ ਡਾਟ ਸੀਗੀ ਤੇ ਉਹਦੇ ਚੱਲਦੇ ਹੀ ਇਹਨਾਂ ਦੀ ਆਪਸੀ ਰੰਜਿਸ਼ 'ਚ ਇਹਨਾਂ ਨੇ ਇਹਨਾਂ ਨੂੰ ਮਾਰਿਆ ਵਾ। ਅੱਗੇ ਵੀ ਮੇਰੇ ਘਰ ਵਾਲੇ ਦੇ ਸੱਟਾਂ ਲਾਈਆਂ ਸੀ, ਇਹਨਾਂ ਦੇ ਵੀ ਲਾਈਆਂ ਸੀਗੀਆਂ। ਉਦੋਂ ਅਸੀਂ ਇਹਨਾਂ ਨੂੰ ਪਰਚਾ ਦਰਜ ਕਰਾਇਆ, ਉਦੋਂ ਝੂਠਾ ਸਾਡੇ 'ਤੇ ਹੀ ਪਰਚਾ ਹੋ ਗਿਆ।
ਹੂੰ
ਉਹਨਾਂ ਨੇ ਉਦੋਂ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਮਹੀਨਾ ਇੱਕ ਹੋਸਪਿਟਲ ਰੁਲਦੀ ਰਹੀ, ਥਾਣੇ ਰੁਲਦੀ ਰਹੀ ਨਿਆਣੇ ਲੈ ਕੇ। ਉਹਨਾਂ ਨੇ ਬੰਦੇ ਨਹੀਂ ਫੜੇ ਤੇ ਹੁਣ 3-4 ਦਿਨ ਹੋ ਗਏ ਬੋਡੀ ਨੂੰ ਪਈ ਨੂੰ ਤੇ ਉਹਨਾਂ ਨੇ ਪਰਚਾ ਕੱਟਤਾ ਵਾ, ਪਰ ਲੇਕਿਨ ਅਜੇ ਤੱਕ ਬੰਦੇ ਨਹੀਂ ਕੋਈ ਫੜੇ ਗਏ।
3-4 ਦਿਨ ਹੋ ਗਏ ਬੋਡੀ ਪਈ ਨੂੰ ਘਰ ਵਿੱਚ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੌਕਾ ਦੇਖਿਆ ਗਿਆ ਘਰੇ ਆ ਕੇ?
ਹਾਂਜੀ। ਉਹ ਹਾਂਜੀ, ਉਹ ਆਏ ਸੀਗੇ, ਉਹਨਾਂ ਨੇ ਵੇਖਿਆ ਆਣ ਕੇ। ਉਹ ਕਹੀ ਜਾਂਦੇ ਅਸੀਂ ਕਰਾਂਗੇ ਕਰਾਂਗੇ, ਅੱਗੇ ਵੀ ਇੱਦਾਂ ਕਹਿੰਦੇ ਸੀ ਕਰਾਂਗੇ ਕਰਾਂਗੇ। ਉਦੋਂ ਵੀ ਇਹਨਾਂ ਨੇ ਨਹੀਂ ਫੜਿਆ। ਜੇ ਉਦੋਂ ਫੜਿਆ ਹੁੰਦਾ ਤੇ ਅੱਜ ਆਹ ਕੰਮ ਨਾ ਬਣਦਾ।
ਬੋਡੀ ਦਾ ਸੰਸਕਾਰ ਕਿਸ ਗੱਲ ਤੋਂ ਨਹੀਂ ਕਰ ਰਹੇ ਹੁਣ?
ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਅਸੀਂ ਬੋਡੀ ਦਾ ਸੰਸਕਾਰ ਨਹੀਂ ਕਰਨਾ।
ਦੱਸਿਆ ਜਾ ਰਿਹਾ ਅਜੇ ਵੀ ਤੁਹਾਨੂੰ ਧਮਕੀਆਂ ਆ ਰਹੀਆਂ।
ਹਾਂਜੀ।
ਕੀ ਮੰਗ ਕਰਦੇ ਜੀ?
ਉਹ ਕਹਿੰਦੇ ਵੀ ਮੈਂ ਹੁਣ ਤੇਰੇ ਘਰ ਵਾਲੇ, ਉਹਨੂੰ ਕਹਿੰਦੇ ਤੁਹਾਨੂੰ ਤੁਹਾਡੇ ਘਰ ਵਾਲੇ ਨੂੰ ਵੀ ਹੁਣ ਮਾਰਨਾ, ਜਿੱਦਾਂ ਇਹਨੂੰ ਮਾਰਿਆ। ਉਹਨੂੰ ਵੀ ਖਤਰਾ, ਮੇਰੇ ਸਾਰੇ ਪਰਿਵਾਰ ਨੂੰ ਖਤਰਾ ਉਹਨਾਂ ਤੋਂ।
ਤੇ ਜੇਕਰ ਫਿਰ ਤੁਹਾਡਾ ਕੋਈ ਨੁਕਸਾਨ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਇਹਦਾ?
ਇਹਦੀ ਜ਼ਿੰਮੇਵਾਰ ਹੋਊਗੀ ਸਰਕਾਰ।
ਹੈਲੋ।
ਜੈਨ ਸਰ।
ਜੈਨ ਜੀ।
SHO Chohla Sahib ji.
ਹਾਂਜੀ ਜੀ।
ਸਰ, ਪੱਤਰਕਾਰ ਸਾਹਿਬ ਗੱਲ ਕਰ ਰਿਹਾ ਜੀ। ਇਹ ਸਰ, ਜਿਹੜਾ ਚੰਬਾ ਕਲਾਂ ਕਤਲ ਹੋਇਆ ਜੀ ਨੌਜਵਾਨ ਦੀ ਗੋਲੀ ਮਾਰ ਕੇ, ਸਰ ਕੀ ਉਹਦੇ ਜੀ ਕਾਰਵਾਈ ਕੀਤੀ ਹੈ ਜੀ?
ਚੱਲ ਰਹੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਜੀ ਸਰ, ਪਰਿਵਾਰ ਦਾ ਕਹਿਣਾ ਹੈ ਕਿ ਜਿੰਨਾ ਚਿਰ ਦੋਸ਼ੀ ਅਰੈਸਟ ਨਹੀਂ ਹੁੰਦੇ ਤੇ ਅਸੀਂ ਸੰਸਕਾਰ ਨਹੀਂ ਕਰਾਂਗੇ।
ਅਸੀਂ ਤੇ ਰੇਡ ਕਰ ਰਹੇ ਹਾਂ ਜੀ, ਰੋਜ਼ ਹੀ ਹੁਣ ਵੀ ਕਰਦੇ ਆ, ਰੇਡ ਕਰਦੇ ਆ ਰਹੇ ਹਾਂ ਪਰਿਵਾਰਾਂ ਲਈ ਆ ਰਹੇ ਹਾਂ ਫਿਰ।
ਜੀ। ਜੀ।
ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਦਿਨ ਰਾਤ।
ਸਰ, ਤੁਹਾਡਾ ਪੱਖ ਲੈਣਾ ਸੀ, ਥਾਣੇ ਕਦੋਂ ਪਹੁੰਚ ਰਹੇ ਹੋ?
ਮੈਂ ਆ ਰਿਹਾ ਜੀ, ਆ ਰਿਹਾ, ਬਾਹਰ ਇਲਾਕੇ 'ਚ ਮੈਂ ਆ ਗਿਆ ਜੀ, ਆ ਗਿਆ।
ਠੀਕ ਹੈ ਸਰ, ਠੀਕ ਹੈ।